ਹੁਣ ਕਾਵੜ ਲੈ ਕੇ ਆ ਰਹੇ ਨੇ। ਬਥੇਰੀ ਜਗ੍ਹਾ ਦੇਖੋ, ਲੋਕਾਂ ਦੇ ਨਾਲ ਗਲਤ ਵੀ ਹੋਇਆ ਹੈ। ਇੱਕ ਹਿੰਦੂ ਭੈਣ ਦਾ ਉਹ ਵੀ ਤੋੜਤਾ ਇਹਨਾਂ ਨੇ, ਢਾਬਾ ਵੀ ਤੋੜਤਾ, ਜਿਹੜੀ ਵਿਚਾਰੀ ਭੈਣ ਨੇ ਕੱਲੀ ਨੇ ਕਿੰਨੇ ਸਾਲ ਮਿਹਨਤ ਕਰਕੇ ਕੋਈ ਚੀਜ਼ ਬਣਾਉਂਦਾ ਹੈ। ਦੂਜਾ ਫਿਰ ਸ਼ੋਭਾ ਯਾਤਰਾਵਾਂ, ਜਦ ਕਾਵੜ ਲੈ ਕੇ ਜਾਂਦੇ ਆ, ਸ਼ੋਭਾ ਯਾਤਰਾ ਚੱਲਦੀ ਆ, ਉਸ ਟਾਈਮ ਕੁੜੀਆਂ ਨੇ ਕੈਸੇ ਕੱਪੜੇ ਪਾ ਕੇ ਕਿੰਨੇ ਭੂੰਡੇ ਤਰੀਕੇ ਨਾਲ ਗਲਤ ਗਾਣਿਆਂ ਦੇ ਉੱਪਰ ਮਤਲਬ ਸੈਕਸੁਅਲ ਡਾਂਸ ਕੀਤਾ ਜਾਂਦਾ ਹੈ। ਉਸ ਪਾਸੇ ਕਿਸੇ ਦਾ ਖਿਆਲ ਨਹੀਂ ਹੈ। ਮੈਂ ਤੁਹਾਨੂੰ ਇੱਕ ਵਾਕਿਆ ਦੱਸਦਾ ਜੀ। ਮੇਰੀ ਜਾਣਕਾਰ ਹੈ, ਸਾਧਵੀ ਜੀ ਹੈਗੀ ਹੈ, ਯੂਪੀ ਦੇ ਇੱਕ ਮੰਦਿਰ ਦੇ ਵਿੱਚ ਉਹਨਾਂ ਦਾ ਸਥਾਨ ਸੀਗਾ। ਉੱਥੇ ਮੇਲਾ ਭਰਿਆ। ਮੇਲਾ ਭਰਨ ਤੋਂ ਬਾਅਦ ਮੰਦਿਰ ਦੇ ਅੰਦਰ, ਕੰਪਲੈਕਸ ਦੇ ਅੰਦਰ, ਜਿਵੇਂ ਆਪਾਂ ਇੱਥੇ ਮਾਂ ਬਗਲਾ ਮੁਖੀ ਮੰਦਿਰ 'ਚ ਬੈਠੇ ਹਾਂ, ਇਸੇ ਕੰਪਲੈਕਸ ਦੇ ਅੰਦਰ ਗੰਦੇ ਗੀਤਾਂ ਤੇ ਕੁੜੀਆਂ ਨਚਾਈਆਂ ਗਈਆਂ। ਸਾਧਵੀ ਨੇ ਵਿਰੋਧ ਕੀਤਾ, ਸਾਧਵੀ ਜੀ ਨੇ, ਪੂਰੇ ਪਿੰਡ ਨੇ ਮਿਲ ਕੇ ਸਾਧਵੀ ਜੀ ਦਾ ਸਮਾਨ ਚੱਕ ਕੇ ਬਾਹਰ ਸੁੱਟਤਾ। ਉਹ ਸਾਧਵੀ ਜੀ ਮੇਰੇ ਕੋਲ ਇੱਥੇ ਵੀ ਆ ਕੇ ਗਈ ਹੈ ਵੀ ਸਵਾਮੀ ਜੀ, ਤੁਸੀਂ ਕੁਝ ਕਰੋ। ਵੀ ਇੱਕ ਪਾਸੇ ਤਾਂ ਇੰਨਾ ਘਾਣ ਹੈ ਧਰਮ ਦਾ, ਔਰ ਇੱਕ ਪਾਸੇ ਇੱਕ ਉਹ ਲੜਕੀ ਹੈ ਜਿਹਨੇ ਵੇਸ ਬਣਾਉਣ ਤੋਂ ਬਾਅਦ ਕੁਝ ਵੀ ਗਲਤ ਨਹੀਂ ਕੀਤਾ। ਕਿਆ ਉਹਦੀ ਗਲਤੀ ਸਿਰਫ ਇੰਨਾ ਹੈ ਕਿ ਉਹ ਜਾਟ ਹੈ? ਫਿਰ ਮੈਂ ਸਵਾਲ ਪੁੱਛੂੰਗਾ ਜੀ।
ਤੁਹਾਨੂੰ ਕੀ ਲੱਗ ਰਿਹਾ, ਉਹ ਜਾਟ ਨੇ ਤਾਂ ਟਾਰਗੇਟ ਕੀਤਾ ਹੈ?
ਮੈਨੂੰ ਹੋ ਸਕਦਾ ਹੈ ਜੀ। ਪਿਛਲੇ ਦਿਨੀਂ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਯਾਦਵ ਕਥਾਕਾਰ ਸੀਗਾ। ਯਾਦਵ ਕਥਾਕਾਰ ਦੀ ਇਹ ਸ਼ਿਖਾ ਕੱਟ ਦਿੱਤੀ ਗਈ। ਚੋਟੀ, ਜਿਹਨੂੰ ਬੋਦੀ ਕਹਿ ਲਓ, ਚੋਟੀ ਕਹਿ ਲਓ, ਸ਼ਿਖਾ, ਓਰੀਜਨਲ ਨਾਮ ਇਹਦਾ ਸ਼ਿਖਾ ਹੈ। ਉਹਦੀ ਸ਼ਿਖਾ ਕੱਟੀ ਗਈ, ਉਹਨੂੰ ਚਲੋ ਮਾਰਿਆ ਕੁੱਟਿਆ ਤੇ ਹੈ ਹੀ, ਉਹਦੀ ਸ਼ਿਖਾ ਵੀ ਕੱਟਤੀ। ਸ਼ਿਖਾ ਕੱਟਣ ਤੋਂ ਬਾਅਦ ਜੈਸੇ ਆਰੋਪ ਹੈ ਵੀ ਇੱਕ ਮਹਿਲਾ ਦੇ ਮੂਤਰ ਦੇ ਨਾਲ, ਇੱਕ ਇਸਤਰੀ ਦੇ, ਮਹਿਲਾ ਦੇ ਪਿਸ਼ਾਬ ਨਾਲ ਉਹਦੇ ਉੱਤੇ ਛਿੱਟੇ ਵੀ ਪਾਏ ਗਏ। ਤੇ ਕਿਆ ਐਸਾ ਹੀ ਤੇ ਨਹੀਂ ਹੈ? ਕਿਉਂਕਿ ਜਾਟ, ਹੁਣ ਜਾਟ ਜੇ ਕਮਿਊਨਿਟੀ ਦੀ ਆਪਾਂ ਗੱਲ ਕਰਦੇ ਹਾਂ, ਅੱਜ ਇਹ ਜਿੰਨਾ ਵੀ ਬੀਜੇਪੀ ਦਾ ਸਰਕਾਰੀ ਅਮਲਾ ਹੈ, ਬੀਜੇਪੀ ਦਾ ਜਿੰਨਾ ਵੀ ਹਿੰਦੂ ਹੈ, ਸਾਰਾ ਸਾਰਾ ਜਾਟਾਂ ਦੇ ਮਗਰ ਪਿਆ ਹੋਇਆ ਜੀ, ਸਾਰਾ ਟੋਟਲ। ਕੋਈ ਇੱਕ ਅੱਧਾ ਹੋਏਗਾ ਤੇ ਹੋਏਗਾ ਕੋਈ ਬਚਿਆ ਹੋਇਆ, ਨਹੀਂ ਤੇ ਅਪਰੋਕਸੀਮੇਟ ਹੈ ਸਾਰੇ ਜਾਟਾਂ ਦੇ ਖਿਲਾਫ ਹੈ।
ਸਾਰੇ ਮਗਰ ਪਏ। ਇਹ ਗੱਲ
ਹਰਿਆਣਾ ਦੇ ਜਾਟਾਂ ਨੂੰ ਜਾ ਕੇ ਪੁੱਛੋ, ਉਹਨਾਂ ਦੀ ਅੱਜ ਦੇ ਟਾਈਮ 'ਚ ਕਿਆ ਹਾਲਤ ਹੈ ਜੀ, ਕਿਆ ਹਾਲਤ ਇਹਨਾਂ ਨੇ ਕੀਤੀ ਹੈ ਸੋ ਕਾਲਡ ਹਿੰਦੂਵਾਦੀਆਂ ਨੇ। ਤੇ ਮੈਨੂੰ ਤਾਂ ਪੂਰਾ ਡਾਊਟ ਹੈ ਜੀ ਵੀ ਹੋ ਸਕਦਾ ਵੀ ਇਹ ਮਾਮਲਾ ਉਸੇ ਮਾਮਲੇ ਦੀ ਤਰ੍ਹਾਂ, ਐਸਾ ਤਾਂ ਨਹੀਂ ਹੈ ਵੀ ਜਾਟ ਹੈ, ਇਹਨੂੰ ਵੀ ਜਾਟ ਹੈ, ਇਹਨੂੰ ਦੱਬ ਲਓ, ਕਿਉਂਕਿ ਜਾਟ ਸ਼ੂਦਰਾਂ 'ਚ ਹੀ ਆਉਂਦੇ ਆ ਨਾ ਜੀ, ਜਾਟ ਹੈ ਤੇ ਸ਼ੂਦਰ ਹੈ। ਅਗਰ ਵਰਣ ਵਿਵਸਥਾ ਨੂੰ ਮੰਨਦਾ ਹੈ ਤੇ ਫਿਰ ਸ਼ੂਦਰ ਹੈ।
ਇਹ ਤਾਂ ਚਲੋ ਉਹਨਾਂ ਨੇ ਮਿਹਨਤ ਕਰਕੇ ਆਪਣੇ ਆਪ ਨੂੰ, ਗੱਲ ਹੈ ਵੀ ਉੱਪਰ ਸੁਸਾਇਟੀ ਚ ਲੈ ਆਂਦਾ।
ਹਾਂ, ਬਿਲਕੁਲ। ਨਹੀਂ ਤੇ ਅੱਜ ਵੀ ਤੁਸੀਂ ਜਾ ਕੇ ਦੇਖੋ ਉੱਤਰ ਪ੍ਰਦੇਸ਼ 'ਚ, ਬਿਹਾਰ 'ਚ ਜਾ ਕੇ ਦੇਖੋ ਨਾ ਜੀ, ਕਿੰਨਾ ਬੁਰਾ ਹਾਲ ਹੈ। ਔਰ ਮੈਨੂੰ ਹੈਰਾਨਗੀ ਸਭ ਤੋਂ ਵੱਡੀ ਇਸ ਗੱਲ ਦੀ ਹੁੰਦੀ ਹੈ ਵੀ ਪੰਜਾਬ ਹੈਗਾ, ਤੁਸੀਂ ਪੰਜਾਬ ਨੂੰ ਪਲੇਗਰਾਉਂਡ ਕਿਉਂ ਬਣਾਇਆ ਹੋਇਆ? ਪਲੇਗਰਾਉਂਡ ਪਹਿਲਾਂ ਯੂਪੀ 'ਚ ਬਣਾਓ, ਸਭ ਤੋਂ ਜ਼ਿਆਦਾ ਬੇਅਦਬੀ ਯੂਪੀ 'ਚ ਹੁੰਦੀ ਹੈ। ਕੁੜੀਆਂ ਨਚਾਈਆਂ ਜਾਂਦੀਆਂ ਰਾਮਲੀਲਾ ਦੇ ਵਿੱਚ, ਜਿੰਨਾ ਗੰਦ ਇਹਨਾਂ ਤੋਂ ਪਾ ਹੁੰਦਾ ਹੈ, ਇਹ ਓਨਾ ਗੰਦ ਪਾਉਂਦੇ ਆ। ਉੱਥੇ ਕੋਈ ਕੁਝ ਨਹੀਂ ਬੋਲਦਾ, ਬਿਹਾਰ 'ਚ ਕੋਈ ਨਹੀਂ ਬੋਲਦਾ, ਝਾਰਖੰਡ ਕੋਈ ਨਹੀਂ ਬੋਲਦਾ, ਮੱਧ ਪ੍ਰਦੇਸ਼ ਕੋਈ ਨਹੀਂ ਬੋਲਦਾ, ਤੇ ਪੰਜਾਬ ਹੀ ਕਿਉਂ?
ਵੀ ਪੰਜਾਬ ਨੂੰ ਪਲੇਗਰਾਉਂਡ ਕਿਉਂ? ਔਰ ਯੂਪੀ ਬਿਹਾਰ ਤੋਂ ਆਏ ਹੋਏ ਲੋਕ ਪਲੇਗਰਾਉਂਡ ਬਣਾ ਰਹੇ ਨੇ। ਸਭ ਤੋਂ ਵੱਡੀ ਜਿਹੜੀ ਦਿੱਕਤ ਹੈ, ਯੂਪੀ ਬਿਹਾਰ ਤੋਂ ਜਿਹੜਾ ਤਬਕਾ ਹੈ, ਸਨਮਾਨ ਸਾਰਿਆਂ ਦਾ ਹੈ, ਆਪਾਂ ਸਭ ਦੀ ਇੱਜ਼ਤ ਕਰਦੇ ਹਾਂ। ਯੂਪੀ ਬਿਹਾਰ ਤੋਂ ਆਏ ਹੋਏ ਲੋਕ ਇੱਥੇ ਸਟੈਬਲਿਸ਼ ਹੋ ਕੇ ਅੱਜ ਸਭ ਤੋਂ ਜ਼ਿਆਦਾ ਰੌਲਾ, ਸਭ ਤੋਂ ਜ਼ਿਆਦਾ ਜਿਹੜਾ ਅੱਜ ਹੈ ਫੇਮ ਜਿਹੜੀ ਲੈਣ ਦੀ ਕੋਸ਼ਿਸ਼ ਹੋ ਰਹੀ ਹੈ ਇੱਕ ਦੂਜੇ ਤੋਂ ਵੱਧ ਕੇ, ਔਰ ਸਾਰਾ ਬਿਹਾਰ ਦਾ ਲਾਣਾ ਹੈ, ਯੂਪੀ ਬਿਹਾਰ ਦਾ।
ਅੱਛਾ, ਇਹ ਜਿਹੜੇ ਸਾਰਾ ਰੌਲਾ ਪਾ ਰਹੇ, ਤੁਸੀਂ ਕਹਿ ਰਹੇ ਹੋ ਸਾਰੇ ਪ੍ਰਵਾਸੀ ਨੇ?
ਇਹਨਾਂ 'ਚ ਜ਼ਿਆਦਾਤਰ ਪ੍ਰਵਾਸੀ, ਜ਼ਿਆਦਾਤਰ। ਪਿਛੋਕੜ ਦੇਖ ਲਓ, ਦੋ ਤਿੰਨ ਨਾਮ ਮੈਂ ਤੁਹਾਨੂੰ ਦੱਸ ਦੂੰਗਾ, ਤੁਸੀਂ ਪਿਛੋਕੜ ਦੇਖ ਲਿਓ ਜੀ ਇਹਨਾਂ ਦੇ। ਸਾਰਾ ਲਾਣਾ ਯੂਪੀ ਬਿਹਾਰ ਦਾ ਹੈ। ਵੀ ਪਹਿਲਾਂ ਯੂਪੀ ਬਿਹਾਰ 'ਚ ਸ਼ੁਰੂ ਕਰਾਓ, ਉੱਥੇ ਯੋਗੀ ਆਦਿੱਤਿਆਨਾਥ ਜੀ ਦੀ ਸਰਕਾਰ ਹੈ, ਉੱਥੋਂ ਸਟਾਰਟਿੰਗ ਕਰੋ। ਤੁਹਾਨੂੰ ਧਰਮ ਦਾ ਵਾਕਈ ਤੁਹਾਡੇ ਅੰਦਰ ਧਰਮ ਨੂੰ ਕੋਈ ਲੈ ਕੇ ਕੁਝ ਹੈਗਾ ਨਾ, ਤੇ ਸਭ ਤੋਂ ਪਹਿਲਾਂ ਇਸ ਟਾਈਮ ਸੈਂਟਰ ਦੇ ਵਿੱਚ ਇਸ ਟਾਈਮ ਕਹਿਣ ਨੂੰ ਹਿੰਦੂਆਂ ਦੀ ਸਭ ਤੋਂ ਵੱਡੀ ਸਰਕਾਰ ਹੈ। ਤੁਸੀਂ ਮੈਨੂੰ ਇੱਕ ਹਿੰਦੂ ਨੇਤਾ ਪੰਜਾਬ ਦਾ ਐਸਾ ਦੱਸ ਦਿਓ ਜਿਹਨੇ ਕੋਈ ਚਿੱਠੀ, ਕੋਈ ਲੈਟਰ, ਕੋਈ ਆਪਣਾ ਕੋਈ ਮੈਮੋਰੰਡਮ ਕੋਈ ਅੱਜ ਤੱਕ ਪੀਐਮ ਮੋਦੀ ਨੂੰ ਦਿੱਤਾ ਹੋਵੇ ਜੀ ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ। ਇੱਕ ਦਿਖਾ ਦਿਓ। ਇੱਕ ਪਾਸੇ ਆ ਲੋਕ ਖੁੱਲ੍ਹੀ ਛੋਟ ਦਿੰਦੇ ਆ, ਬੋਲਾ ਨਿਊ ਮਟਕਾ, ਨਿਊ ਮਟਕਾ, ਜਾਗਰਣਾਂ ਦੇ ਵਿੱਚ। ਇਹੀ ਲੋਕੀ ਤੇ ਉੱਥੇ ਸਾਰਾ ਕੁਝ ਕਰਾਉਂਦੇ ਆ ਔਰ ਇਹੀ ਲੋਕੀ ਇੱਧਰ ਪਾਇਲ ਦੇ ਕੇਸ ਦੇ ਵਿੱਚ ਅੱਜ ਧਰਮ ਦੇ ਠੇਕੇਦਾਰ ਹੈ। ਔਰ ਮੈਂ ਬਾਰ-ਬਾਰ ਕਹੂੰਗਾ ਵੀ ਹੋ ਸਕਦਾ ਇਹ ਸ਼ਾਇਦ ਇਹ ਜਾਟ ਹੈ ਤਾਂ ਹੀ ਇਹਦੇ ਨਾਲ ਇੰਨੀ ਕੁਝ ਹੋ ਰਹੀ ਹੈ।
ਇਹੀ ਲੋਕੀ ਰਾਮਲੀਲਾ ਕਰਾਉਂਦੇ ਆ, ਇਹੀ ਲੋਕੀ ਪ੍ਰੋਗਰਾਮ ਕਰਾਉਂਦੇ ਆ, ਤੇ ਇਹੀ ਲੋਕੀ ਤੁਸੀਂ ਕਹਿ ਰਹੇ ਹੋ ਵੀ ਹੁਣ ਰੌਲਾ ਪਾ ਕੇ ਬੈਠੇ ਆ।
ਹਾਂ, ਇਹਨਾਂ ਨੇ ਖਲਾਰਾ ਪਾਇਆ ਹੋਇਆ ਜੀ, ਇਹਨਾਂ ਨੇ ਹੀ ਪਾਇਆ ਹੋਇਆ।
ਇਹ ਆਪ ਸਾਰੇ ਫੰਕਸ਼ਨ ਕਰਾਉਂਦੇ ਨੇ, ਉਹਦੇ ਤੇ ਝਾਂਕੀਆਂ ਵੀ ਕੱਢਦੇ ਆ ਉਹ।
ਕਰਦੇ ਆ ਜੀ, ਹਾਂ, ਝਾਂਕੀਆਂ ਕੱਢਦੇ ਆ ਜੀ। ਤੁਸੀਂ ਜਾ ਕੇ ਦੇਖੋ, ਇਹ ਲੋਕੀ ਮਿਲਣਗੇ ਤੁਹਾਨੂੰ ਉੱਥੇ। ਉੱਥੇ ਕੁਝ ਨਹੀਂ ਬੋਲਣਾ, ਉਹਨਾਂ ਨੂੰ ਪਤਾ ਉੱਥੇ ਕੁਝ ਬੋਲਾਂਗੇ ਤੇ ਜਿਹੜੀ ਹੈ ਦੇਖੋ ਪਬਲਿਕ ਵੀ ਵਿਗੜੀ ਹੋਈ ਹੈ, ਵੀ ਜਿਹੜੀ ਵਿਗੜੀ ਹੋਈ ਪਬਲਿਕ ਹੈ, ਜਿਹੜੇ ਐਸੇ ਫੂਹੜ ਚੀਜ਼ਾਂ ਦੇਖਣਾ ਚਾਹੁੰਦੀ ਹੈ, ਉਹਨਾਂ ਨੂੰ ਪਤਾ ਇੱਥੇ ਇਹਨਾਂ ਨੂੰ ਟੋਕਾਂਗੇ ਇਹਨਾਂ ਨੇ ਛਿੱਤਰ ਚੱਕ ਲੈਣਾ। ਮਾਮਲਾ ਇੰਨਾ ਐਸਾ ਨਹੀਂ ਹੈ ਕਿ ਆਪਾਂ ਕੋਈ ਕਹਿ ਦਈਏ ਵੀ ਤੂੰ ਭਈਆ ਤੂੰ ਰੂਪ ਬਣਾ ਲਿਆ, ਅਸੀਂ ਤੇ ਨਹੀਂ ਸੁਣਿਆ ਵੀ ਇਹ ਕੋਈ ਪਰੰਪਰਾ ਹੈ। ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨੇ ਸਾਲ ਪੁਰਾਣੀ ਪਰੰਪਰਾ ਹੈ ਜੀ ਇਹ। ਹਾਂ, ਇਹਦੇ 'ਚ ਗਲਤ ਨਹੀਂ ਹੋਣਾ ਚਾਹੀਦਾ, ਮੈਂ ਉਸ ਚੀਜ਼ ਨੂੰ ਮੈਂ ਮੰਨਦਾ ਹਾਂ ਜੀ। ਕੁਛ ਵੀ ਐਸਾ ਉਹਦੇ 'ਚ ਕੁਛ ਐਸਾ ਐਕਟ ਨਹੀਂ ਹੋਣਾ ਚਾਹੀਦਾ ਜਿਹੜਾ ਅਮਰਿਆਦਿਤ ਹੋਵੇ ਜਾਂ ਅਨੈਤਿਕ ਹੋਵੇ, ਐਸਾ ਨਹੀਂ ਹੋਣਾ ਚਾਹੀਦਾ।
ਇੱਕ ਹੋਰ ਨਵੀਂ ਗੱਲ ਆ ਰਹੀ ਹੈ, ਕਹਿੰਦੇ ਹੁਣ ਅਰਮਾਨ ਦੀ ਵੀ ਵੀਡੀਓ ਜਲਦੀ ਆਉਣ ਵਾਲੀ ਆ, ਉਹਨੇ ਵੀ ਕਿਸੇ ਦਾ ਰੂਪ ਧਾਰਿਆ।
ਹਾਂਜੀ, ਉਹ ਇੱਕ ਬਜਰੰਗ ਦੇਖੋ ਇੱਥੇ ਪਤਾ ਨਹੀਂ ਕਿੰਨੇ ਜਿੰਨੇ ਲੋਕੀ ਓਨੇ ਹੀ ਨੇਤਾ, ਓਨੇ ਲੀਡਰ, ਇਹਨਾਂ 'ਚ ਕਾਰਿਆਕਰਤਾ ਇੱਕ ਨਹੀਂ ਮਿਲੇਗਾ, ਸਾਰੇ ਲੀਡਰ ਮਿਲਣਗੇ।
ਉਹਨੇ ਦਲ, ਸਾਰੇ ਲੀਡਰ ਮਿਲਣੇ।
ਉਹਦਾ ਕਹਿਣਾ ਹੈ ਵੀ ਅਰਮਾਨ ਮਲਿਕ ਨੇ ਹਨੂਮਾਨ ਜੀ ਬਣ ਕੇ ਐਕਟ ਕੀਤਾ ਹੈ ਉਸੇ ਵੀਡੀਓ ਦੇ ਨਾਲ, ਜਦ ਕਿ ਸੱਚਾਈ ਹੈਗੀ ਹੈ ਕਿ ਹਨੂਮਾਨ ਜੀ ਜਿਹੜੇ ਜਿਸ ਮੁੰਡੇ ਨੇ ਰੋਲ ਅਦਾ ਕੀਤਾ ਹੈ ਉਹ ਮੁੰਡਾ ਕੋਈ ਹੋਰ ਹੈ। ਅਰਮਾਨ ਦਾ ਉਹਦੇ ਨਾਲ ਵੀਡੀਓ ਹੈ, ਅਰਮਾਨ ਉਹਨੂੰ ਉਹਦੇ ਤੋਂ ਆਸ਼ੀਰਵਾਦ ਵੀ ਲੈਂਦਾ ਦਿਖ ਰਿਹਾ ਉਸ ਵੀਡੀਓ ਦੇ ਵਿੱਚ ਉਸ ਹਨੂਮਾਨ ਜੀ ਦੇ ਰੂਪ ਸਰੂਪ ਨਾਲ, ਜਿਹੜੀ ਕਾਮਨ ਗੱਲ ਹੈ।
ਹੂੰ
ਤੁਸੀਂ ਝਾਂਕੀਆਂ 'ਚ ਦੇਖੋ ਕਿੰਨੇ ਲੋਕ ਹਨੂਮਾਨ ਜੀ ਬਣੇ ਹੋਏ ਹੁੰਦੇ ਆ ਭਾਈ।
ਹੂੰ
ਕਾਮਨ ਹੈ ਨਾ ਜੀ ਇੱਥੇ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਇੱਕ ਸੈਪਰੇਟ ਇਸ਼ੂ ਹੈ, ਲੇਕਿਨ ਹੈ ਤੇ ਹੈ ਜੀ, ਕਾਮਨ ਹੈ ਨਾ। ਹਨੂਮਾਨ ਜੀ ਲੋਕੀ ਬਣਦੇ ਆ, ਜੋ ਜਹਾਨ ਦੇ ਕੰਮ ਹੁੰਦੇ ਆ, ਇਹਦੇ 'ਚ ਕਈ ਗਲਤ ਕੰਮ ਵੀ ਹੁੰਦੇ ਆ। ਉਹ ਅਰਮਾਨ ਤੇ ਉੱਥੋਂ ਆਸ਼ੀਰਵਾਦ ਲੈ ਰਿਹਾ ਹਨੂਮਾਨ ਜੀ ਤੋਂ। ਹੁਣ ਇਹਨਾਂ ਨੇ ਨਵਾਂ ਇਸ਼ੂ ਬਣਾ ਲਿਆ ਕਿ ਇਹ ਤਾਂ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਨ ਕੀਤਾ।
ਤੁਹਾਡੇ ਕੋਲ ਹੈ ਵੀਡੀਓ?
ਹਾਂ, ਮੇਰੇ ਕੋਲ ਹੈਗੀ ਹੈ ਜੀ, ਮੈਂ ਆਪ ਜੀ ਨੂੰ ਦੇ ਦੂੰਗਾ। ਜਾਂ ਜਿਹੜਾ ਬਜਰੰਗ ਦਲ ਦਾ ਜਿਹੜੇ ਨੇਤਾ ਜੀ ਜਿਹੜੇ ਕਹਿ ਰਹੇ ਆ ਵੀ ਅਰਮਾਨ ਨੇ ਤੇ ਹਨੂਮਾਨ ਜੀ ਦਾ ਰੋਲ ਅਦਾ ਕੀਤਾ, ਉਹ ਬੇਵਕੂਫ ਆਦਮੀ ਨੂੰ ਵੀਡੀਓ ਦੇਖਣਾ ਚਾਹੀਦਾ ਹੈ ਪਹਿਲਾਂ ਚੰਗੀ ਤਰ੍ਹਾਂ। ਇਹ ਨਹੀਂ ਹੁੰਦਾ ਵੀ ਇੱਕ ਵੱਡੀ ਫੈਮਿਲੀ ਹੈ, ਵੱਡੀ ਇਹਨਾਂ ਦੀ ਰੀਚ ਹੈ, ਇਹਨਾਂ ਦਾ ਇੱਕ ਟੌਪ ਕਲਾਸ ਇਨਫਲੂਐਂਸਰ ਹੈ ਤੇ ਉਹਦੇ ਨਾਲ ਆਪਣਾ ਨਾਮ ਜੋੜ ਕੇ ਫੇਮਸ ਲੈਣ ਲਈ ਇਹ ਸਾਰਾ ਚੈਪਟਰ ਚੱਲ ਰਿਹਾ। ਨਹੀਂ ਤੇ ਬੇਅਦਬੀ ਇਹਨਾਂ ਦੇ ਸਾਹਮਣੇ ਹਜ਼ਾਰੋਂ ਹੁੰਦੀਆਂ, ਡੇਲੀ ਹੁੰਦੀਆਂ, ਅੱਜ ਵੀ ਕੋਈ ਨਾ ਕਿਤੇ ਨਾ ਕਿਤੇ ਹੋ ਰਹੀ ਹੋਏਗੀ।
ਫੇਮ ਗੇਮ ਦਾ ਰੌਲਾ ਸਾਰਾ?
ਸਾਰਾ ਉਹੀ ਹੈ ਜੀ।
ਫੇਮ ਗੇਮ ਦਾ ਰੌਲਾ ਜਾਂ ਰੌਲਾ ਕੁਝ ਹੋਰ ਹੈ?
ਦੋਵੇਂ ਤਿੰਨੋਂ ਚੀਜ਼ਾਂ ਹੈ ਜੀ। ਬੇਸਿਕ ਚ ਫੇਮ ਹੈ, ਬਾਕੀ ਜਿਹਦਾ ਜੋ ਹੱਥ ਪੱਲਾ ਲੱਗੇਗਾ ਉਹ ਕਰ ਲੇਗਾ।
ਹੱਥ ਪੱਲਾ ਕੀ ਲੱਗੇਗਾ?
ਕੁਝ ਵੀ ਲੱਗ ਸਕਦਾ ਹੈ ਜੀ।
ਖੁੱਲ੍ਹ ਕੇ ਦੱਸ ਸਕਦੇ ਹੋ ਤੁਸੀਂ?
ਮੈਂ ਐਗਜ਼ਾਮਪਲ ਜੀ ਦੱਸ ਦਿੰਦਾ ਤੁਹਾਨੂੰ। ਤੁਸੀਂ ਵੱਡੇ ਦੇਖੋ, ਬੁਰਾਈਆਂ ਹੈ ਜੀ, ਇਹ ਖਤਮ ਹੋਣੀ ਚਾਹੀਦੀਆਂ। ਤੁਸੀਂ ਵੱਡੇ ਮੰਦਿਰ 'ਚ ਚਲੇ ਜਾਓ ਕਿਸੇ 'ਚ, ਵੀਆਈਪੀ ਦਰਸ਼ਨ ਦੀ ਲਾਈਨ ਅੱਡ ਹੁੰਦੀ ਹੈ। ਵੀਆਈਪੀ ਦਰਸ਼ਨ ਦਾ ਮੀਨ ਕਿਆ ਹੋਇਆ? ਪੈਸਾ।
ਪੈਸਾ।
ਮਨੀ, ਇਹੀ ਗੱਲ ਹੈ ਜੀ। ਜਦ ਵੱਡੇ ਮੰਦਿਰਾਂ ਦੇ ਵਿੱਚ ਪੈਸੇ ਲੈ ਕੇ ਦਰਸ਼ਨ ਹੋ ਸਕਦੇ ਆ, ਔਰ ਉਹਦੇ 'ਚ ਵੀ ਧਾਂਦਲੀ ਹੈ, ਉਹਦੇ 'ਚ ਵੀ ਧਾਂਦਲੀ ਹੈ ਜੀ। ਉਹਦੇ 'ਚ ਵੀ ਤੁਸੀਂ ਪ੍ਰਾਈਵੇਟ ਕਿਸੇ ਬੰਦੇ ਨੂੰ ਮਿਲੋ, ਮੇਰੇ ਕੋਲ ਵੀਡੀਓ ਪਿਆ, ਮੈਂ ਤੁਹਾਨੂੰ ਦਿਖਾਨਾ। ਜਿਹੜੇ ਲੋਕ ਕਲਪਦੇ ਆ ਉੱਥੇ ਮੰਦਿਰਾਂ 'ਚ ਜਾ ਕੇ ਵੀ ਹੇ ਪਰਮਾਤਮਾ, ਸਾਡੇ ਨਾਲ ਹੋਇਆ ਕੀ ਹੈ। ਦੂਜੇ ਬੰਦੇ ਨੂੰ ਕੋਈ ਇੱਕ ਬੰਦਾ 500 ਰੁਪਇਆ ਦਿੰਦਾ, ਡਾਇਰੈਕਟ ਉਹਨੂੰ ਚੁੱਪਚਾਪ ਪਿੱਛੋਂ ਮੱਥਾ ਟਿਕਾ ਦਿੱਤਾ ਜਾਂਦਾ। ਪੈਸਾ ਹੀ ਹੈ ਨਾ ਜੀ। ਜਦ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਵਿੱਚ ਇਹ ਚੀਜ਼ਾਂ ਹੋ ਸਕਦੀਆਂ ਤੇ ਆਮ ਤੌਰ ਤੇ ਕਿਉਂ ਨਹੀਂ ਹੁੰਦਾ ਹੋਏਗਾ?
ਪੈਸੇ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਬਿਲਕੁਲ।
ਵੀ YouTube ਤੇ ਫੋਲੋਅਰਸ ਬਹੁਤ ਨੇ, ਪੈਸਾ ਉਹਨਾਂ ਨੂੰ ਡਿੱਗ ਰਿਹਾ। ਉਹ ਆਪ ਹੀ ਇੰਟਰਵਿਊਜ਼ 'ਚ ਕਹਿ ਦਿੰਦਾ ਹੁੰਦਾ ਵੀ ਮੈਂ ਤਾਂ ਪੂਰਾ ਦਾ ਪੂਰਾ ਇੱਕ ਫਲੋਰ ਹੀ ਖਰੀਦਿਆ ਹੋਇਆ।
ਹਾਂ, ਉਹ ਤੇ ਬਹੁਤ ਆਪਣੀ ਮਿਹਨਤ ਨਾਲ ਖਰੀਦੇ ਜੀ ਅਗਲੇ ਨੇ, ਮਿਹਨਤ ਥੋੜ੍ਹੀ ਕੀਤੀ ਹੈ ਜੀ ਮੁੰਡੇ ਨੇ। ਮੈਂ ਅੱਜ ਦਾ ਨਹੀਂ ਜਾਣਦਾ ਜੀ ਅਰਮਾਨ
ਮਿਹਨਤ ਕੀ ਕੀਤੀ ਹੈ? ਲੋਕੀ ਕਹਿੰਦੇ ਦੋ ਜਨਾਨੀਆਂ ਦਿਖਾ ਦਿਖਾ, ਇਹ ਕਿਹੜੀ ਮਿਹਨਤ ਹੋਈ?
ਦੇਖੋ, ਮੇਰੀ ਗੱਲ ਸੁਣੋ, ਰਹੀ ਗੱਲ ਦੋ ਜਨਾਨੀਆਂ ਦੀ, ਮੈਂ ਇਹਦੇ 'ਚ ਜਾਣਾ ਨਹੀਂ ਚਾਹੁੰਦਾ, ਪਰ ਜਿਨ੍ਹਾਂ ਨੂੰ ਇਹ ਇਸ਼ੂ ਹੈ ਨਾ ਵੀ ਇਹ ਦੋ ਜਨਾਨੀਆਂ ਰੱਖੀਆਂ ਹੋਈਆਂ, ਭਾਈ ਉਹ ਜਿਹੜਾ ਥੋੜ੍ਹਾ ਜਿਹਾ ਪਿੱਛੇ ਚਲੋ, ਜ਼ਿਆਦਾ ਪਿੱਛੇ ਜਾਣ ਦੀ ਲੋੜ ਨਹੀਂ ਹੈ ਜੀ। ਸਿਰਫ ਇੰਡੀਆ ਦਾ ਕਨਸਟੀਟਿਊਸ਼ਨ ਬਣਨ ਤੋਂ ਥੋੜ੍ਹਾ ਜਿਹਾ ਪਿੱਛੇ ਜਾਣ ਦੀ ਲੋੜ ਹੈ। ਬਹੁ ਵਿਵਾਹ ਵੀ ਇੰਡੀਆ ਦੀ ਇੱਕ ਪਰੰਪਰਾ ਰਹੀ ਹੈ। ਮਹਾਰਾਜਾ ਪਟਿਆਲੇ ਦੇ ਕਿੰਨੀ ਸੀਗੀਆਂ? ਔਰ ਕਿੰਨੇ ਰਾਜੇ ਮੈਂ ਤੁਹਾਨੂੰ ਦੱਸ ਸਕਦਾ ਜੀ ਜਿਨ੍ਹਾਂ ਦੇ ਚਾਰ ਚਾਰ, ਪੰਜ ਪੰਜ, 10-10 ਵਿਆਹ ਹੁੰਦੇ ਸੀਗੇ। ਹੁਣ ਇਹ ਕਹਿਣਗੇ ਵੀ ਇਹ ਤਾਂ ਕਾਨੂੰਨ ਹੈ। ਪਹਿਲੀ ਗੱਲ, ਇਹਨਾਂ ਬੇਵਕੂਫਾਂ ਨੂੰ ਅਕਲ ਹੋਵੇ, ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਜਿਹੜਾ ਕੋਈ ਬੰਦੇ ਨੂੰ ਦੇਵਤਾ ਦਾ ਰੂਪ ਬਣਾਉਣ ਤੋਂ ਰੋਕਦਾ ਹੋਵੇ। ਕੋਈ ਕਾਨੂੰਨ ਨਹੀਂ ਹੈ।
ਕੋਈ ਕਾਨੂੰਨ
ਨਹੀਂ ਹੈ। ਪੂਰੀ ਜ਼ਿੰਮੇਵਾਰੀ ਨਾਲ ਮੈਂ ਤੁਹਾਨੂੰ ਕਹਿ ਰਿਹਾ, ਇਹਨਾਂ ਸਾਰਿਆਂ ਨੂੰ ਜਾ ਕੇ ਸਭ ਤੋਂ ਪਹਿਲਾਂ ਜਿੰਨੇ ਵੀ ਆਪਣੇ ਆਪ ਨੂੰ ਹਿੰਦੂ ਰਕਸ਼ਕ ਬਣੇ, ਜਦ ਵੱਡੇ ਮੰਦਿਰਾਂ ਦੇ ਵਿੱਚ ਪੈਸੇ ਲੈ ਕੇ ਦਰਸ਼ਨ ਹੋ ਸਕਦੇ ਆ ਔਰ ਉਹਦੇ 'ਚ ਵੀ ਧਾਂਦਲੀ ਹੈ, ਉਹਦੇ 'ਚ ਵੀ ਧਾਂਦਲੀ ਹੈ ਜੀ। ਉਹਦੇ 'ਚ ਵੀ ਤੁਸੀਂ ਪ੍ਰਾਈਵੇਟ ਕਿਸੇ ਬੰਦੇ ਨੂੰ ਮਿਲੋ, ਮੇਰੇ ਕੋਲ ਵੀਡੀਓ ਪਿਆ, ਮੈਂ ਤੁਹਾਨੂੰ ਦਿਖਾਨਾ। ਜਿਹੜੇ ਲੋਕ ਕਲਪਦੇ ਆ ਉੱਥੇ ਮੰਦਰਾਂ 'ਚ ਜਾ ਕੇ ਵੀ ਹੇ ਪਰਮਾਤਮਾ, ਇਹ ਸਾਡੇ ਨਾਲ ਹੋਇਆ ਕੀ ਹੈ। ਦੂਜੇ ਬੰਦੇ ਨੂੰ ਕੋਈ ਇੱਕ ਬੰਦਾ 500 ਰੁਪਇਆ ਦਿੰਦਾ, ਡਾਇਰੈਕਟ ਉਹਨੂੰ ਮੱਥਾ ਚੁੱਪਚਾਪ ਪਿੱਛੋਂ ਮੱਥਾ ਟਿਕਾ ਦਿੱਤਾ ਜਾਂਦਾ। ਪੈਸਾ ਹੀ ਹੈ ਨਾ ਜੀ। ਜਦ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਵਿੱਚ ਇਹ ਚੀਜ਼ਾਂ ਹੋ ਸਕਦੀਆਂ ਤੇ ਆਮ ਤੌਰ ਤੇ ਕਿਉਂ ਨਹੀਂ ਹੁੰਦਾ ਹੋਏਗਾ?
ਪੈਸੇ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਬਿਲਕੁਲ।
ਵੀ YouTube ਤੇ ਫੋਲੋਅਰਸ ਬਹੁਤ ਨੇ, ਪੈਸਾ ਉਹਨਾਂ ਨੂੰ ਡਿੱਗ ਰਿਹਾ। ਉਹ ਆਪ ਹੀ ਇੰਟਰਵਿਊਜ਼ 'ਚ ਕਹਿ ਦਿੰਦਾ ਹੁੰਦਾ ਵੀ ਮੈਂ ਤਾਂ ਪੂਰਾ ਦਾ ਪੂਰਾ ਇੱਕ ਫਲੋਰ ਹੀ ਖਰੀਦਿਆ ਹੋਇਆ।
ਹਾਂ, ਉਹ ਤੇ ਬਹੁਤ ਆਪਣੀ ਮਿਹਨਤ ਨਾਲ ਖਰੀਦੇ ਜੀ ਅਗਲੇ ਨੇ। ਮਿਹਨਤ ਥੋੜ੍ਹੀ ਕੀਤੀ ਹੈ ਜੀ ਮੁੰਡੇ ਨੇ। ਮੈਂ ਅੱਜ ਦਾ ਨਹੀਂ ਜਾਣਦਾ ਜੀ ਅਰਮਾਨ
ਮਿਹਨਤ ਕੀ ਕੀਤੀ ਹੈ? ਲੋਕੀ ਕਹਿੰਦੇ ਦੋ ਜਨਾਨੀਆਂ ਦਿਖਾ ਦਿਖਾ, ਇਹ ਕਿਹੜੀ ਮਿਹਨਤ ਹੋਈ?
ਦੇਖੋ, ਮੇਰੀ ਗੱਲ ਸੁਣੋ, ਰਹੀ ਗੱਲ ਦੋ ਜਨਾਨੀਆਂ ਦੀ, ਮੈਂ ਇਹਦੇ 'ਚ ਜਾਣਾ ਨਹੀਂ ਚਾਹੁੰਦਾ, ਪਰ ਜਿਨ੍ਹਾਂ ਨੂੰ ਇਹ ਇਸ਼ੂ ਹੈ ਨਾ ਵੀ ਇਹ ਦੋ ਜਨਾਨੀਆਂ ਰੱਖੀਆਂ ਹੋਈਆਂ, ਭਾਈ ਉਹ ਜਿਹੜਾ ਥੋੜ੍ਹਾ ਜਿਹਾ ਪਿੱਛੇ ਚਲੋ, ਜ਼ਿਆਦਾ ਪਿੱਛੇ ਜਾਣ ਦੀ ਲੋੜ ਨਹੀਂ ਹੈ ਜੀ। ਸਿਰਫ ਇੰਡੀਆ ਦਾ ਕਨਸਟੀਟਿਊਸ਼ਨ ਬਣਨ ਤੋਂ ਥੋੜ੍ਹਾ ਜਿਹਾ ਪਿੱਛੇ ਜਾਣ ਦੀ ਲੋੜ ਹੈ। ਬਹੁ ਵਿਵਾਹ ਵੀ ਇੰਡੀਆ ਦੀ ਇੱਕ ਪਰੰਪਰਾ ਰਹੀ ਹੈ। ਮਹਾਰਾਜਾ ਪਟਿਆਲੇ ਦੇ ਕਿੰਨੀ ਸੀਗੀਆਂ? ਔਰ ਕਿੰਨੇ ਰਾਜੇ ਮੈਂ ਤੁਹਾਨੂੰ ਦੱਸ ਸਕਦਾ ਜੀ ਜਿਨ੍ਹਾਂ ਦੇ ਚਾਰ ਚਾਰ, ਪੰਜ ਪੰਜ, 10-10 ਵਿਆਹ ਹੁੰਦੇ ਸੀ। ਹੁਣ ਇਹ ਕਹਿਣਗੇ ਵੀ ਇਹ ਤਾਂ ਕਾਨੂੰਨ ਹੈ। ਪਹਿਲੀ ਗੱਲ, ਇਹਨਾਂ ਬੇਵਕੂਫਾਂ ਨੂੰ ਅਕਲ ਹੋਵੇ, ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਜਿਹੜਾ ਕੋਈ ਬੰਦੇ ਨੂੰ ਦੇਵਤਾ ਦਾ ਰੂਪ ਬਣਾਉਣ ਤੋਂ ਰੋਕਦਾ ਹੋਵੇ। ਕੋਈ ਕਾਨੂੰਨ ਨਹੀਂ ਹੈ।
ਕੋਈ ਕਾਨੂੰਨ
ਨਹੀਂ ਹੈ। ਪੂਰੀ ਜ਼ਿੰਮੇਵਾਰੀ ਨਾਲ ਮੈਂ ਤੁਹਾਨੂੰ ਕਹਿ ਰਿਹਾ, ਇਹਨਾਂ ਸਾਰਿਆਂ ਨੂੰ ਜਾ ਕੇ ਸਭ ਤੋਂ ਪਹਿਲਾਂ, ਜਿੰਨੇ ਵੀ ਆਪਣੇ ਆਪ ਨੂੰ ਹਿੰਦੂ ਰਕਸ਼ਕ ਬਣੇ ਹੋਏ ਆ, ਇਹਨਾਂ ਨੂੰ ਸਭ ਤੋਂ ਪਹਿਲਾਂ ਇਹ ਪੁੱਛਿਆ ਜਾਣਾ ਚਾਹੀਦਾ ਕਿ ਤੁਸੀਂ ਅੱਜ ਤੱਕ ਐਸੇ ਕਿਸੇ ਕਾਨੂੰਨ ਲਈ ਕੋਈ ਡਿਮਾਂਡ ਕੀਤੀ ਹੈ? ਸਿੱਖਾਂ ਨੂੰ ਤਾਂ ਬਹੁਤ ਪੁਰਾਣੀ ਲੜਾਈ ਹੈ। ਸਿੱਖ ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਲਈ ਲੜ ਰਹੇ ਹੈ। ਅੱਜ ਵੀ। ਲੇਕਿਨ ਕਾਨੂੰਨ ਨਹੀਂ ਹੈ। ਕਾਨੂੰਨ ਕਿਆ ਹੈ ਜੀ? ਸਾਡੀਆਂ ਭਾਵਨਾਵਾਂ ਆਹਤ ਹੋ ਗਈਆਂ। ਇਹੀ ਲਾਅ ਹੈ ਨਾ ਜੀ।
ਮੇਨ ਇਹੀ ਲਾਅ ਵੀ ਸਾਡੀਆਂ ਭਾਵਨਾਵਾਂ।
ਹਾਂ, ਵੀ ਸਾਡੀਆਂ ਹੋ ਗਈਆਂ। ਇਹ ਕਿਹੜਾ ਲਾਅ ਹੈ ਜੀ, ਕਿਹੜਾ ਕਾਨੂੰਨ ਹੈ? ਹੁਣ ਮੈਨੂੰ ਕੋਈ ਕਹਿ ਦੇਵੇ ਜੀ ਇਹ ਤੇ ਤਿਲਕ ਪਾ ਲਾਇਆ ਹੋਇਆ ਨੇ, ਸ਼ਿਵ ਜੀ ਬਣਿਆ ਬੈਠਾ, ਮੇਰੀ ਭਾਵਨਾਵਾਂ ਆਹਤ ਹੋ ਗਈਆਂ ਜੀ। ਇਹਦੇ ਤੇ ਕੋਈ ਕਾਨੂੰਨ ਨਹੀਂ ਹੈ ਜੀ ਹੁਣ ਤੱਕ। ਜਿਹੜਾ ਕਾਨੂੰਨ ਕਾਨੂੰਨ ਕਰਦੇ ਆ ਵੀ ਕਾਨੂੰਨ ਹੈ ਜੀ, ਦੋ ਦੋ ਨਹੀਂ ਰੱਖ ਸਕਦਾ। ਕੌਣ ਕਹਿੰਦਾ ਜੀ ਦੋ ਨਹੀਂ ਰੱਖ ਸਕਦਾ? ਲਿਵ ਇਨ ਰਿਲੇਸ਼ਨ ਦੇ ਵਿੱਚ ਤੁਸੀਂ 10 ਬੰਦਿਆਂ ਨਾਲ, ਇੱਕ ਔਰਤ 10 ਬੰਦਿਆਂ ਨਾਲ ਔਰ 10 ਬੰਦੇ ਇੱਕ ਔਰਤ ਨਾਲ ਰਹਿ ਸਕਦੇ ਆ। ਇਹ ਇੰਡੀਆ ਦਾ ਕਾਨੂੰਨ ਹੈ, ਗਲਤ ਹੈ, ਲੇਕਿਨ ਉੱਥੇ ਇਹਨਾਂ ਦੀ ਆਵਾਜ਼